ਯੁੱਧ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਚਲਾਈ ਆ, ਉਹਦੇ ਵਿੱਚ ਲੋਕਾਂ ਨੇ ਆਪ ਅੱਗੇ ਹੋ ਕੇ ਲੋਕ ਲਹਿਰ ਬਣਾਤੀ ਆ। ਸਾਡੇ ਸਰਪੰਚ ਨੇ, ਚੇਅਰਮੈਨ ਨੇ, ਆਪਾਂ ਸਾਰੇ ਹੀ ਚਾਹੁੰਦੇ ਆ ਵੀ ਇਹ ਜ਼ਹਿਰ ਬੰਦ ਹੋਵੇ। ਭਰਾਵੋ, ਜੇ ਇਹ ਜ਼ਹਿਰ ਬੰਦ ਹੋ ਜੂ, ਹੈਰੋਇਨ, ਸਮੈਕ, ਚਿੱਟਾ ਬੰਦ ਹੋ ਜੂ, ਇਹ ਨਸ਼ੇ ਬੰਦ ਹੋ ਜਾਣਗੇ, ਸਾਡੀ ਨੌਜਵਾਨ ਪੀੜ੍ਹੀ ਉਹ ਤਗੜੀ ਹੋ ਜੂ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਹੀ ਇਹ ਆ ਕਿ ਸਾਡੇ ਪੰਜਾਬ ਦੀ ਨੌਜਵਾਨੀ ਗਰਾਊਂਡਾਂ 'ਚ ਖੇਡੇ। ਉਹਦੇ ਤਹਿਤ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਉਣ ਜਾ ਰਹੇ ਹਾਂ। ਕੁਝ ਪਿੰਡਾਂ 'ਚ ਬਣ ਗਈਆਂ, ਕੁਝ ਜਿਹੜੇ ਪਿੰਡ ਰਹਿੰਦੇ ਉਹਨਾਂ 'ਚ ਵੀ ਆਪਾਂ ਆਉਣ ਵਾਲੇ ਸਮੇਂ 'ਚ ਗਰਾਊਂਡਾਂ ਬਣਾ ਦੇਣੀਆਂ, ਤਾਂ ਜੋ ਜਿਹੜੇ ਸਾਡੇ ਕੁੜੀਆਂ ਤੇ ਮੁੰਡੇ ਆ ਸਵੇਰੇ ਸ਼ਾਮ ਦੇ ਟਾਈਮ ਗਰਾਊਂਡਾਂ 'ਚ ਜਾ ਕੇ ਪ੍ਰੈਕਟਿਸ ਕਰਨ। ਜਿਨ੍ਹਾਂ ਸਮਗਲਰਾਂ ਤੇ ਪੰਜ ਪੰਜ ਪਰਚੇ, ਦਸ ਦਸ ਪਰਚੇ, ਪੰਦਰਾਂ ਪੰਦਰਾਂ ਪਰਚੇ, ਉਹਨਾਂ ਦੇ ਘਰ ਜੇਸੀਬੀ ਮਸ਼ੀਨਾਂ ਨਾਲ ਢਾਉਣੇ ਸ਼ੁਰੂ ਕੀਤੇ। ਜਿਹੜੇ ਬੰਦੇ ਸਮਗਲਰ ਲਏ ਆ, ਉਹਨਾਂ ਦਾ ਗਾਂਹ ਪੁੱਤ ਪੋਤਰੇ ਖਤਮ ਹੋ ਗਏ, ਪੀੜ੍ਹੀਆਂ ਗਰਕ ਹੋ ਗਈਆਂ। ਤੇ ਸਾਧ ਸੰਗਤ, ਤੁਹਾਂ ਸਾਰਿਆਂ ਸਾਥ ਦੇਣਾ। ਜਿਹੜੇ ਸਮਗਲਰ ਨੇ ਜਾਂ ਜਿਹੜੇ ਉਹਨਾਂ ਦੇ ਜ਼ਮਾਨਤੀਏ ਜ਼ਮਾਨਤ ਦਿੰਦੇ ਆ ਜਾਂ ਜਿਹੜੇ ਕੋਈ ਨੰਬਰਦਾਰ ਗਵਾਹੀ ਪਾਉਂਦੇ ਆ, ਆਪਾਂ ਉਹਨਾਂ ਦਾ ਵੀ ਪਿੰਡ ਲੈਵਲ ਤੇ ਬਾਈਕਾਟ ਕਰਨਾ। ਉਹਨਾਂ ਲੋਕਾਂ ਨੂੰ ਇਹ ਹੋਵੇ ਵੀ ਇੱਕ ਨਲਾਇਕ ਬੰਦੇ ਕਰਕੇ, ਇੱਕ ਸਮਾਜ ਦੇ ਦੁਸ਼ਮਣ ਕਰਕੇ ਸਾਡਾ ਵੀ ਪਿੰਡ ਦੇ ਵਿੱਚ ਹੁੱਕਾ ਪਾਣੀ ਬੰਦ ਹੋ ਗਿਆ, ਸਾਡਾ ਵੀ ਵਰਤੋਂ ਭਾਜੀ ਬੰਦ ਹੋ ਗਿਆ। ਤੇ ਜਦੋਂ ਇਹਨਾਂ ਸਮਗਲਰਾਂ ਨੂੰ ਪਤਾ ਹੋਊ ਨਾ ਵੀ ਸਾਡੀ ਕਿਸੇ ਨੇ ਜ਼ਮਾਨਤ ਨਹੀਂ ਦੇਣੀ, ਤੇ ਭਰਾਵੋ ਵੇਖਿਓ ਫਿਰ ਇਹ ਪੂਛਾਂ ਚੁੱਕ ਚੁੱਕ ਕੇ ਜਾਂ ਤੇ ਇੱਥੋਂ ਭੱਜਣਗੇ ਤੇ ਜਾਂ ਫਿਰ ਇਹ ਜ਼ਹਿਰ ਦਾ ਕਾਰੋਬਾਰ ਕਰਨ ਨੂੰ ਹਟ ਜਾਣਗੇ। ਤੇ ਇਹਨਾਂ ਸਮਗਲਰਾਂ ਨੂੰ ਵੀ ਚੇਤਾਵਨੀ ਆ, ਜਾਂ ਤੇ ਇਹ ਚਿੱਟੇ ਦਾ ਕਾਰੋਬਾਰ ਛੱਡ ਦਿਓ, ਨਸ਼ੇ ਵੇਚਣੇ ਛੱਡ ਦਿਓ, ਤੇ ਨਹੀਂ ਤੇ ਤੁਹਾਡੇ ਤੇ ਇਸੇ ਤਰ੍ਹਾਂ ਪਰਚੇ ਦਰਜ ਹੋਣਗੇ, ਜਾਂ ਫਿਰ ਇਹ ਸਟੇਟ ਛੱਡ ਕੇ ਇੱਥੋਂ ਨਿਕਲ ਜਾਓ। ਤੇ ਸਾਧ ਸੰਗਤ, ਇਹ ਸਰਕਾਰ ਆ ਤੁਹਾਡੀ ਸਰਕਾਰ, ਪੁਲਿਸ ਨੂੰ ਫ੍ਰੀ ਹੈਂਡ ਕੀਤਾ ਗਿਆ ਆ। ਪੁਲਿਸ ਨੂੰ ਇਹ ਕਿਹਾ ਗਿਆ ਵੀ ਆਪਾਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਨਾ। ਜਿਹੜਾ ਕੋਈ ਸਮਗਲਰ ਆ ਉਹ ਤੇ ਕਾਰਵਾਈ ਕਰੋ, ਜਿਹੜਾ ਕੋਈ ਗੁਨੇਗਾਰ ਆ ਉਹਦੇ ਤੇ ਕਾਰਵਾਈ ਕਰੋ। ਇਹ ਪਹਿਲੀ ਸਰਕਾਰ ਆ ਜਿਹਦੇ 'ਚ ਵੀ ਪਰਚਾ ਝੂਠਾ ਨਹੀਂ ਹੋਇਆ। ਬਾਕੀ ਜਿਹੜਾ ਕਾਨੂੰਨ ਨੂੰ ਹੱਥ ਲਊ, ਉਹ ਤੇ ਠੋਕ ਕੇ ਕਾਰਵਾਈ ਹੋਊ। ਜਿਹੜੇ ਬੰਦੇ ਨਾਲ ਕੋਈ ਨਜਾਇਜ਼ ਹੋਊ, ਉਹਨੂੰ ਨਿਆਂ ਮਿਲੂ।